ਲਓ ਜੀ, ਮੇਲੇ ਦੇ ਆਪਾਂ ਪਹੁੰਚ ਗਏ ਦੀ। ਫਸਟ ਆਪਾਂ ਦਿਖਾਉਣਾ ਤੁਹਾਨੂੰ ਲੈਮਕਨ ਦੀ ਸਟਾਲ ਤੇ ਇਹਨਾਂ ਦੇ ਕੀ ਕੀ ਇੰਪਲੀਮੈਂਟਸ ਨੇ ਆਏ ਵੇ ਉਰੇ ਮੇਲੇ ਤੇ। ਸੌਰੀ, ਇੱਧਰ ਆ ਗਏ ਇਹਨਾਂ ਦੇ ਪਲਟਾਵੇਂ ਵਾਲਾ, ਤਿੰਨ ਵਾਲਾ, ਚਾਰ ਵਾਲਾ, ਦੋ ਵਾਲਾ, ਜਿਹੜਾ ਮਰਜ਼ੀ ਲੈ ਲਓ, ਸਾਰੇ ਮਿਲਣਗੇ। ਤੇ ਇੱਧਰ ਆ ਗਿਆ ਰੋਟਾਵੇਟਰ। ਇਹ ਆਪਾਂ ਕਹਿ ਸਕਦੇ ਹਾਂ ਵੀ ਇੱਦਾਂ ਦੋ ਵਾਲੇ ਚੱਲਦੇ ਨੇ ਇਹਨਾਂ ਦੇ, ਇੱਕ ਵਾਲਾ ਵੀ ਆ, ਤੁਸੀਂ ਉਹ ਦੇਖ ਸਕਦੇ ਇੱਕ ਵਾਲਾ, ਆਹ ਦੋ ਵਾਲਾ। ਤੇ ਇਹਦੇ ਨਾਲ ਮਤਲਬ ਜਿਹੜੀ ਧਰਤੀ ਦੀ ਤਹਿ ਆ ਉਹ ਪਾੜ ਜਾਂਦੀ ਤੇ ਪਾਣੀ ਖਾਣ ਲੱਗ ਜਾਂਦੀ ਆ ਮਿੱਟੀ ਬਹੁਤ ਜ਼ਿਆਦਾ। ਉਹਦੇ ਨਾਲ ਮਤਲਬ ਫਸਲ ਖੇਤਾਂ 'ਚ ਪਾਣੀ ਨਹੀਂ ਕੱਢਦਾ, ਬਹੁਤ ਫਾਇਦਾ ਇਹਦਾ। ਠੀਕ ਹੈ ਜੀ। ਕੋਈ ਇੱਕ ਵਾਲਾ ਫੇਰਦਾ, ਕੋਈ ਦੋ ਵਾਲਾ ਫੇਰਦਾ। ਤੇ ਇਹਨਾਂ ਦੇ ਕਈ ਇੰਪਲੀਮੈਂਟ ਤੇ ਸਬਸਿਡੀ ਵੀ ਚੱਲਦੀ ਆ। ਸ਼ਕਤੀਮਾਨ ਗਰੀਮੇ, ਇਹ ਆ ਕੇ ਗਰੀਮੇ ਦਾ ਬੇਲ ਵੱਢਣ ਵਾਲਾ ਜੀ। ਇਹ ਆਲੂ ਪੱਟਣ ਵਾਲੀ ਆ ਗਈ ਗਰੀਮੇ ਦੀ। ਇਹ ਆ ਗਿਆ ਇਹਦਾ ਆਲੂ ਬਿਜਾਈ ਵਾਲਾ ਗਰੀਮੇ ਦਾ ਭਾਈ, ਬਹੁਤ ਹੀ ਜ਼ਿਆਦਾ ਫੇਮਸ ਪੂਰੇ ਵਰਲਡ 'ਚ ਆਪਾਂ ਕਹਿ ਸਕਦੇ ਹਾਂ। ਜੋ ਇਹਦੀ ਤਕਨੀਕ ਆ ਕਿਸੇ ਮਤਲਬ ਹੋਰ ਪਲਾਂਟਰ ਦੀ ਨਹੀਂ ਇੰਨੀ ਵਧੀਆ ਹੈਗੀ। ਜਿੰਨਾ ਮਰਜ਼ੀ ਤੁਸੀਂ ਡਾਈ ਬੰਨਣਾ ਉਨਾ ਹੀ ਪਾਊ, ਬੀ ਵੀ ਉਨਾ ਹੀ ਪਾਊ, ਦੂਰ ਕਰ ਲਓ, ਡੂੰਘਾ ਕਰ ਲਓ, ਉੱਪਰ ਕਰ ਲਓ, ਬਹੁਤ ਮਤਲਬ ਇਹਦੀਆਂ ਸੈਟਿੰਗਾਂ ਨੇ ਸਾਰੀਆਂ। ਇਹ ਮਸ਼ੀਨ ਉਰੇ ਆਪਣੇ ਇੰਡੀਆ 'ਚ ਆਈ ਤਾਂ ਇਹਦੀਆਂ ਕਾਪੀਆਂ ਬਾਅਦ 'ਚ ਹੋਣ ਲੱਗ ਗਈਆਂ ਨੇ, ਪਰ ਜੋ ਕਾਪੀ ਹੁੰਦੀ ਆ ਕਾਪੀ ਹੁੰਦੀ ਆ, ਰੀਸ ਨਹੀਂ ਹੋ ਸਕਦੀ, ਇੰਨਾ ਇਹਦਾ ਫਰਕ ਹੈਗਾ ਹੀ ਆ। ਨਾਲੇ ਮਹਿੰਗੀ ਆ ਤਾਂ ਵੀ ਲੋਕ ਇਹਨੂੰ ਲੈ ਰਹੇ ਨੇ। ਕਿਉਂ ਲੈ ਰਹੇ ਨੇ? ਕਿਉਂਕਿ ਕੁਆਲਿਟੀ ਆ। ਠੀਕ ਆ ਜੀ। ਇੱਧਰ ਇਹ ਆ ਗਿਆ। ਠੀਕ ਆ ਜੀ। ਇਹ ਜਿੱਦਾਂ ਰੋਟਾਵੇਟਰ ਆ, ਇਹ ਰੋਟਾਵੇਟਰ ਤੋਂ ਵੱਧ ਡੂੰਘਾ ਜਾਂਦਾ। ਅੱਗੇ ਆ ਜਾਓ ਜੀ। ਗੱਲੇ ਇਹਨਾਂ ਦੇ ਤੁਹਾਨੂੰ ਮਿਲਣਗੇ ਸਪਰੇਅ ਵਾਲੇ ਪੰਪ, ਵੈਕਿਊਮ ਮਸ਼ੀਨਾਂ, ਠੀਕ ਆ ਜੀ, ਛੋਟੀਆਂ ਬੜੀਆਂ ਇਹ ਬਣਾਉਂਦੇ ਨੇ। ਬਾਕੀ ਜ਼ਿਆਦਾ ਫੇਮਸ ਇਹਨਾਂ ਦਾ ਇਹਦਾ ਤੇਲ ਪਾਉਣ ਵਾਲਾ, ਆਪਾਂ ਅੱਜ ਕੱਲ੍ਹ ਬਹੁਤ ਟਰੈਂਡ ਚੱਲਦਾ ਉਹਦਾ। ਠੀਕ ਆ।
ਆਹ ਚੀਜ਼ ਆ। ਇਹ ਸਮਝ ਲਓ ਤੁਸੀਂ ਘਰੇ ਪੈਟਰੋਲ ਪੰਪ ਲਾ ਲਿਆ, ਜੇ ਲਵਾ ਲਈ, ਪੂਰਾ ਪ- ਤੇਲ ਦੱਸੂ ਵੀ ਅੱਜ ਕਿੰਨਾ ਤੁਸੀਂ ਪਾਇਆ, ਕਿੰਨਾ ਨਿਕਲ ਗਿਆ, ਸਾਰਾ ਕੱਲੀ ਕੱਲੀ ਡਿਟੇਲ ਤੁਹਾਨੂੰ ਦਊਗੀ। ਬਹੁਤ ਵਧੀਆ ਚੀਜ਼ ਆ। ਜਿੱਦਾਂ ਘਰੇ ਜਿਹੜੀਆਂ ਆਪਣੇ ਟੈਂਕੀਆਂ ਨੇ ਉਹਨਾਂ ਤੇ ਫਿੱਟ ਕਰਨਾ ਤਾਂ ਵਧੀਆ ਚੀਜ਼ ਆ। ਜਿੰਨਾ ਪਾਉਣਾ ਉਨਾ ਹੀ ਤੇਲ ਪਊਗਾ, ਨਾ ਵੱਧ ਪਵੇ ਨਾ ਘੱਟ ਪਵੇ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਪਹੁੰਚੇ ਆ ਟੌਪਕੌਨ ਕੰਪਨੀ ਦੇ, ਜੋ ਇਹ ਬਣਾਉਂਦੇ ਨੇ ਜਿੱਦਾਂ ਸਪਰੇਅ ਵਾਲਾ ਪੰਪ ਆ। ਤੇ ਇੱਧਰ ਆ ਗਿਆ ਇਹਨਾਂ ਦਾ ਆਟੋ ਡਰਾਈਵਿੰਗ। ਠੀਕ ਹੈ ਜੀ। ਔਰ ਜਿੱਦਾਂ ਤੁਸੀਂ ਸਿਲੈਕਟ ਕਰਤਾ, ਲੋਕੇਸ਼ਨ ਸਿਲੈਕਟ ਕਰਤੀ ਇਹਦੇ ਵਿੱਚ ਸਕਰੀਨ ਤੇ, ਇਹਨੇ ਉਦਾਂ ਹੀ ਆਪਦੇ ਆਪ ਚੱਲਣਾ, ਚਾਹੇ ਤੁਸੀਂ ਟਰੈਕਟਰ ਤੇ ਬੈਠੇ ਹੋ ਚਾਹੇ ਨਹੀਂ ਬੈਠੇ। ਜਿੱਧਰ ਨੂੰ ਘੁਮਾਵਾਂਗੇ ਉਧਰ ਨੂੰ ਹੀ ਚੱਲੂ ਇਹ। ਜਿੱਦਾਂ ਆਟੋ ਗੱਡੀਆਂ ਆਉਂਦੀਆਂ ਨੇ, ਹੁਣ ਆਟੋ ਟਰੈਕਟਰ ਵੀ ਆਪਾਂ ਕਰਾ ਸਕਦੇ ਹਾਂ ਵਿਦਆਊਟ ਡਰਾਈਵਰ। ਇਹ ਤੁਹਾਡਾ ਖੇਤ ਵੀ ਵਾਹੂ, ਸਾਰੇ ਕੰਮ ਕਰੂਗਾ।
ਇਹ ਇਹ ਰੱਖਣੀ ਕਿੱਥੇ ਆ ਫਿਰ?
ਇਹ ਜੀ ਟਰੈਕਟਰ ਤੇ ਫਿੱਟ ਹੋਣਾ, ਟਰੈਕਟਰ ਦੇ ਉੱਤੇ ਫਿੱਟ ਹੋਣਾ ਇਹ ਸਿਸਟਮ।
ਹਾਂ, ਟਰੈਕਟਰ।
ਉਰੇ ਤੁਸੀਂ ਲੋਕੇਸ਼ਨ ਭਰਨੀ ਆ ਜਿੱਥੇ ਤੁਸੀਂ ਵਾਹੁਣਾ ਹੈ, ਇਹਨੇ ਆਪਦੇ ਆਪ ਜਾ ਕੇ ਖੇਤ ਪੂਰਾ ਵਾਹ ਕੇ ਖੜ ਜਾਣਾ।
ਹੂੰ ਹੂੰ ਹੂੰ।
ਉਹ ਤੋਂ ਬਾਅਦ ਜੋ ਲੋਕੇਸ਼ਨ ਉੱਥੇ ਜਾ ਕੇ ਇਹਨੇ ਆਪਦੇ ਆਪ ਹੋ ਜਾਣਾ ਮਤਲਬ।
ਆਪੇ ਆਪ ਮੁੜੀ ਜਾਣਾ ਹੈ।
ਹਾਂ, ਬੰਦੇ ਦੀ ਲੋੜ ਨਹੀਂ, ਬਿਨਾਂ ਡਰਾਈਵਰ ਤੋਂ ਟਰੈਕਟਰ ਚੱਲੂ ਇਹਦੇ ਨਾਲ। ਨਵੀਂ ਚੀਜ਼ ਆ। ਇੱਧਰ ਵੀ ਆ।
ਇਹ ਤਾਂ ਨਵੀਂ ਚੀਜ਼ ਆ।
ਲਓ ਜੀ, ਅੱਗੇ ਇਹਨਾਂ ਦੇ ਆ ਗਏ ਜਿਹੜਾ ਲੇਜ਼ਰ ਕਰਾ ਏ, ਉਹਦੇ ਸਿਸਟਮ ਆ ਗਿਆ। ਮਤਲਬ ਇਹਨਾਂ ਮੇਨ ਟੌਪਕੌਨ ਕੰਪਨੀ ਦਾ ਇੱਕ ਤਾਂ ਆਪਾਂ ਕਹਿ ਸਕਦੇ ਸਪਰੇਅ ਪੰਪ ਉਰੇ ਆਇਆ ਹੋਇਆ, ਇੱਕ ਆਟੋ ਡਰਾਈਵਿੰਗ ਜੋ ਸਟੀਅਰਿੰਗ ਲੱਗਦਾ ਆਟੋ ਆਪਦੇ ਆਪ ਨਾਲ ਚੱਲਦਾ, ਤੇ ਇੱਕ ਇਹਨਾਂ ਦੇ ਨਾਲ ਜੋ ਸਪਰੇਅ ਪੰਪ ਦੇ ਜਿਹੜਾ ਸਿਸਟਮ ਆਉਂਦਾ ਉਹਦੀ ਸਟ- ਉਹ ਵੀ ਉਰੇ ਲਿਆਂਦਾ ਪਿਆ। ਠੀਕ ਹੈ ਜੀ। ਤੇ ਇਸ ਤੋਂ ਅੱਗੇ ਆਪਾਂ ਹੁਣ ਚੱਲਦੇ ਆ ਫੀਲਡ ਕਿੰਗ। ਫੀਲਡ ਕਿੰਗ ਵਾਲਿਆਂ ਦਾ ਕੀ ਕੀ ਆ ਤੁਹਾਨੂੰ ਉਹ ਵੀ ਦਿਖਾਉਂਦੇ ਆ।
ਇਸ ਦੇ ਨਾਲ ਤੁਸੀਂ ਵੀ ਕੋਈ ਵੀ ਇੰਪਲੀਮੈਂਟ ਬੁੱਕ ਕਰਾ ਕੇ ਆਪਣੇ ਅੱਜ ਹੀ ਘਰੇ ਲੈ ਕੇ ਜਾ ਸਕਦੇ ਹੋ।
ਇਹ ਆ ਗਿਆ ਰੋਟਾਵੇਟਰੀ। ਇੱਧਰ ਆ ਗਿਆ ਸੁਪਰ ਸੀਡਰ। ਇਹ ਸਬਸਿਡੀ ਅਪਰੂਵਲ ਆ, ਜਿਹੜੀ ਸਬਸਿਡੀ ਚੱਲਦੀ ਆ ਸਰਕਾਰ ਵੱਲੋਂ ਤੁਹਾਨੂੰ ਉਹ ਮਿਲੂਗੀ। ਦਬੰਗ ਮਾਡਲ ਆ ਜੀ ਇਹ, ਦਬੰਗ ਮਾਡਲ ਬਹੁਤ ਹੀ ਜ਼ਿਆਦਾ ਹੈਵੀ। ਇਹ ਆ ਗਈ ਇਹਨਾਂ ਦੀ ਹੈਰੋ।
ਇੱਧਰ ਆ ਗਿਆ ਰੋਟਾਵੇਟਰ, ਇਹ ਫਰਟੀਲਾਈਜ਼ਰ ਸਪਰੈਡਰ, ਠੀਕ ਹੈ ਜੀ। ਇਹ ਆ ਗਏ ਐਮਬੀ ਪਲਾਓ ਤਿੰਨ ਵਾਲੇ, ਤੁਸੀਂ ਇਹ 'ਚ ਦੋ ਵਾਲੇ ਵੀ ਲੈ ਸਕਦੇ ਹੋ, ਤਿੰਨ ਵਾਲੇ ਨਾਲ ਜੋੜ ਕੇ ਚਾਰ ਵੀ ਕਰ ਸਕਦੇ ਹੋ। ਉਸ ਤੋਂ ਅੱਗੇ ਆ ਗਏ ਜੀ, ਇਹ ਵੀ ਆਪਾਂ ਕਲਟੀਵੇਟਰ ਕਹਿ ਸਕਦੇ ਹਾਂ। ਇਹ ਬਹੁਤ ਜ਼ਿਆਦਾ ਡੂੰਘਾਈ 'ਚ ਜਾਂਦੇ ਨੇ ਤੇ ਇਹਨਾਂ ਦੇ ਮਗਰ ਜੁਗਾੜ ਜੋ ਲੱਗਣਾ ਫਿੱਟ ਹੋ ਜਾਣਾ, ਇਹਨੇ ਨਾਲ ਦੀ ਨਾਲ ਮਿੱਟੀ ਦੇ ਵੱਡੇ ਡਲੇ ਨੂੰ ਛੋਟੇ ਕਰੀ ਜਾਣੇ ਨੇ ਮਤਲਬ, ਠੀਕ ਹੈ ਜੀ। ਉਸ ਤੋਂ ਅੱਗੇ ਇਹਨਾਂ ਦੀ ਬੇਲਰ ਮਸ਼ੀਨ ਆ ਗਈ ਜੀ। ਇੱਧਰ ਰੈਕ ਆ ਗਿਆ। ਇਹ ਅੱਜ ਦੇ ਟਾਈਮ 'ਚ ਜਿਹੜੀ ਜ਼ਿਆਦਾ ਮਤਲਬ ਕਿਸਾਨਾਂ ਨੂੰ ਲੋੜ ਆ, ਠੀਕ ਹੈ ਜੀ, ਉਹ ਆਹ ਚੀਜ਼ ਦੀ ਆ। ਇਹ ਟਰੈਕ ਵਾਲੀ ਮਸ਼ੀਨ ਆ, ਇਹਦੀ ਕੁਆਲਿਟੀ ਇੰਨੀ ਆ ਵੀ ਜਿਹੜੀ ਤੁਸੀਂ ਮਰਜ਼ੀ ਫਸਲ ਵੱਢ ਲਓ, ਦਾਣਾ ਪੂਰਾ ਕਰੈਕ ਨਹੀਂ ਕਰਦੀ। ਜਿੱਦਾਂ ਤੁਸੀਂ ਬਾਸਮਤੀ ਵੱਢਣੀ ਆ, ਜਿਹੋ ਜਿਹੀ ਤੁਸੀਂ ਹੱਥੀਂ ਲੇਬਰ ਤੋਂ ਵਢਾ ਲਈ, ਜਿਹੋ ਜਿਹੀ ਇਹਦੇ ਨਾਲ ਵੱਢ ਲਈ, ਇੰਨੀ ਕੁਆਲਿਟੀ ਆ। ਓਨਾ ਰੇਟ ਇਹ ਲੱਗਦਾ ਇਹਦੇ ਵੱਢੀ ਹੋਈ ਤੇ ਜਿੰਨਾ ਹੱਥੀਂ ਵੱਢੀ ਹੋਈ ਦਾ ਲੱਗਦਾ। ਟਰੈਕ ਵਾਲੀ ਮਸ਼ੀਨ ਆ। ਆਹ ਕਟਰ ਇਹਦਾ। ਇੱਧਰ ਆ ਗਏ ਇਹਨਾਂ ਦੇ ਕਲਟੀਵੇਟਰ। ਆਹ ਆਹ ਸਾਰੇ ਇਹਦੇ ਫੰਕਸ਼ਨ ਨੇ। ਅੱਗੇ ਆ ਗਏ ਸਪੀਡਮੈਨ। ਸਪੀਡਮੈਨ ਕੀ ਕੀ ਇਹ ਬਣਾਉਂਦੇ ਨੇ, ਇਹ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਇਹਨਾਂ ਦਾ ਇਹ ਜੀ ਸਪਰੇਅ ਵਾਲੇ ਪੰਪ, ਠੀਕ ਆ। ਜਿੱਦਾਂ ਘਰੇ ਵਰਤਣੇ ਨੇ ਛੋਟੇ ਪੰਪ ਘਰੇ ਵਾਸ਼ਿੰਗ ਕਰਨ ਲਈ, ਉਹ ਵੀ ਚੀਜ਼ ਘੈਂਟ ਹੈ ਇਹਨਾਂ ਦੀ ਬਣਾਈ ਹੋਈ।
ਚਲੋ ਦੇਖਾਂਗੇ ਲਾਗੇ ਕਿੱਦਾਂ ਹੈ।
ਆ ਕੇ ਤੇਲ ਪਾਉਣ ਵਾਲੇ, ਜੋ ਤੁਹਾਨੂੰ ਪਹਿਲਾਂ ਵੀ ਦਿਖਾਇਆ ਆਪਾਂ ਨੇ। ਘਰੇ ਤੁਸੀਂ ਚਾਹੇ ਡਰਮ ਤੇ ਲਾ ਲਓ, ਚਾਹੇ ਟੈਂਕੀ ਤੇ ਲਾ ਲਓ, ਜਿਹਤੇ ਮਰਜ਼ੀ ਲਾ ਲਓ। ਇਹਨੂੰ ਪੂਰੇ ਮਤਲਬ ਜਿੱਦਾਂ ਤੁਸੀਂ ਗੱਲ ਪੈਟਰੋਲ ਪੰਪ ਘਰੇ ਲਾਉਣ ਵਾਲਾ, ਉਹ ਗੱਲ ਹੈ। ਜਿੰਨਾ ਚਾਹੀਦਾ ਉਨਾ ਹੀ ਤੇਲ ਪੈਣਾ, ਨਾ ਵੱਧ ਨਾ ਘੱਟ। ਲਓ ਜੀ, ਇਹਦੇ ਨਾਲ ਹੀ ਆ ਗਿਆ ਸੇਖੋਂ, ਇਹਨਾਂ ਦੇ ਮੇਨ ਜਨਰੇਟਰ ਨੇ। ਇਹ ਤੁਸੀਂ ਛੋਟੇ ਜਨਰੇਟਰ ਲੈਣੇ ਨੇ, ਮੀਡੀਅਮ ਸਾਈਜ਼ ਲੈਣਾ, ਵੱਡੇ ਸਾਈਜ਼ ਲੈਣੇ ਨੇ, ਮਤਲਬ ਆਪਾਂ ਜਿਹੜੇ ਪੇਟੀ ਬੰਦ ਕਹਿ ਦਿੰਦੇ ਆ, ਮਤਲਬ ਵਿਦ ਇਹਦੇ ਬਾਕਸ ਹੁੰਦਾ। ਇਹ ਬਿਲਕੁਲ ਸਾਇਲੈਂਟ ਜਨਰੇਟਰ ਹੁੰਦਾ, ਠੀਕ ਆ। ਜਿੱਦਾਂ ਇਹਨਾਂ ਦੀ ਆਵਾਜ਼ ਆਉਂਦੀ ਆ, ਇਹ ਬਿਲਕੁਲ ਸਾਇਲੈਂਟ ਹੁੰਦੇ ਨੇ। ਜਿੱਦਾਂ ਬੈਂਕਾਂ ਹੋ ਗਈਆਂ ਜਾਂ ਮਾਲ ਹੋ ਗਏ, ਉੱਥੇ ਇਹਨਾਂ ਦੀ ਵਰਤੋਂ ਬਹੁਤ ਹੁੰਦੀ ਆ।
ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਜਿੱਡਾ ਵੀ ਤੁਹਾਨੂੰ ਜਨਰੇਟਰ ਚਾਹੀਦਾ, ਇਹ ਸੇਖੋਂ ਵਾਲੇ ਬਣਾਉਂਦੇ ਨੇ ਜੀ। ਠੀਕ ਆ, ਆ ਇਹਨਾਂ ਦੇ ਨੰਬਰ ਨੇ ਜੀ, ਅਠਾਨਵੇਂ ਇੱਕ ਪੰਜਾਹ ਸੰਤਾਲੀ ਅੱਠ ਸੌ, ਸਤਾਨਵੇਂ ਸੱਤ ਤਰਾਨਵੇਂ ਸੰਤਾਲੀ ਅੱਠ ਸੌ, ਨੜਿਨਵੇਂ ਇੱਕ ਅਠਵੰਜਾ ਜ਼ੀਰੋ ਛਿਆਹਠ ਪਚਵੰਜਾ।
ਪੱਖੇ ਲੱਗੇ ਹੋਣਗੇ।
ਜਿੱਡਾ ਮਰਜ਼ੀ ਜਨਰੇਟਰ ਲੈ ਲਓ ਜੀ। ਉਸ ਤੋਂ ਅੱਗੇ ਪੰਪ ਖੜੇ ਨੇ ਇਹਨਾਂ ਦੇ, ਇਹ ਅਲੱਗ-ਅਲੱਗ ਮਾਡਲ ਨੇ। ਇੱਕ ਲੱਖ ਪੈਂਹਠ ਹਜ਼ਾਰ ਦਾ, ਪੰਦਰਾਂ ਹਜ਼ਾਰ ਡਿਸਕਾਊਂਟ ਮੇਲੇ ਤੇ ਜੀ, ਡੇਢ ਲੱਖ ਦਾ। ਵੀਰੇ, ਇਹ ਕਿੰਨੇ ਲੀਟਰ ਵਾਲੇ ਨੇ?
ਉਹ ਪੰਦਰਾਂ ਸੌ ਲੀਟਰ ਆ ਵੀਰੇ।
ਪੰਦਰਾਂ ਸੌ ਲੀਟਰ।
ਹਾਂ, ਇਹ ਹਜ਼ਾਰ ਲੀਟਰ ਆ ਵੀ ਹਜ਼ਾਰ ਆ, ਆ ਵੀ ਆ ਵੀ ਹਜ਼ਾਰ ਆ।
ਇਹ ਹਜ਼ਾਰ ਆ, ਇਹ ਵੀ ਹਜ਼ਾਰ, ਇਹ ਵੀ ਹਜ਼ਾਰ ਆ, ਉਹ ਵੱਡਾ ਹੈ।
ਹਾਂ, ਉਹ ਪੰਦਰਾਂ ਸੌ ਲੀਟਰ।
ਜਿਵੇਂ ਇਹਨਾਂ ਦੇ ਰੇਟ ਹੁਣ ਇਹਨਾਂ ਦੇ ਕੀ ਨੇ ਉਰੇ ਮੇਲੇ ਤੇ ਜੀ?
ਇਹਦਾ ਵੀਰੇ ਡੇਢ ਲੱਖ ਆ।
ਇਹਦਾ ਡੇਢ ਲੱਖ ਤੁਸੀਂ ਲਾਇਆ ਵਾ ਸਟਿੱਕਰਾਂ ਜੀ ਆ, ਪੰਦਰਾਂ ਹਜ਼ਾਰ ਮੇਲੇ ਦਾ ਡਿਸਕਾਊਂਟ ਆ।
ਹਾਂਜੀ, ਡੇਢ।
ਇਹਨਾਂ ਦਾ
ਇਹ ਇੱਕ ਲੱਖ ਪੰਦਰਾਂ ਹਜ਼ਾਰ ਦਾ, ਉਹ ਇੱਕ ਲੱਖ ਤੀਹ ਹਜ਼ਾਰ ਦਾ ਡਿਸਕਾਊਂਟ ਆ ਪੰਦਰਾਂ।
ਇਹਦਾ ਹੀ ਪੰਦਰਾਂ ਹਜ਼ਾਰ, ਇੱਕ ਇੱਕ ਪੰਦਰਾਂ ਦਾ ਆ ਵੀ ਇੱਕ ਪੰਦਰਾਂ ਦੇ ਨੇ।
ਹਾਂ, ਇਹ ਲੱਖ ਰੁਪਈਏ ਦਾ ਵਾ।
ਅੱਛਾ, ਇਹ ਇਹਦੀ ਟੈਂਕੀ ਵੱਡੀ ਆ ਗਈ ਹੈ ਨਾ, ਇਹਨਾਂ ਦੀ ਛੋਟੀ ਆ ਗਈ।
ਹਾਂ, ਇਹ ਟੈਂਕੀ ਵਧੀਆ। ਇਹ ਇੱਕ ਪੰਦਰਾਂ ਦਾ ਪੰਦਰਾਂ ਡਿਸਕਾਊਂਟ ਕੀਤਾ ਪਿਆ।
ਓਕੇ ਜੀ,
ਉਹ ਸੇਮ ਹੀ ਆ, ਉੱਤੇ ਰੇਟ ਲੱਗਾ ਸੀਗਾ।
ਓਕੇ, ਪੂਰੇ ਲੱਖ ਦਾ ਜੀ। ਲਓ ਜੀ, ਹੁਣ ਆਪਾਂ ਪਹੁੰਚੇ ਆ ਸਾਧੂ ਸਿੰਘ ਸੰਗਰੀਆ। ਇਹਨਾਂ ਨੇ ਉਰੇ ਕਿਸਾਨ ਮੇਲੇ ਦੇ ਨਵੀਂ ਹੈਰੋ ਲਾਂਚ ਕੀਤੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ ਕਿਹੜੀ ਲਾਂਚ ਕੀਤੀ ਤੇ ਕਿੰਨੇ ਦੀ ਕੀਤੀ ਆ। ਉਹ ਤੋਂ ਪਹਿਲਾਂ ਕਲਟੀਵੇਟਰ ਆ ਗਏ ਜੀ। ਇਹ ਕਿਉਂ ਆਪਾਂ ਤੋਤਾ ਹਲ ਕਹਿ ਦਿੰਦੇ ਆ, ਬਵੰਜਾ ਹਜ਼ਾਰ ਦੇ ਨੇ, ਦੋ ਹਜ਼ਾਰ ਡਿਸਕਾਊਂਟ। ਚਾਰ ਕੁਆਂਟਲ ਪੰਦਰਾਂ ਕਿਲੋ ਇਹਨਾਂ ਦਾ weight ਆ ਜੀ ਕੱਲਾ ਇਹਨਾਂ ਇਹਨਾਂ ਦਾ weight ਆ। ਆ ਆ ਗਏ ਜੀ ਦੋ ਨੱਬੇ ਇਹਦਾ weight ਆ, ਸੈਂਤੀ ਹਜ਼ਾਰ ਰੇਟ, ਦੋ ਹਜ਼ਾਰ ਮੇਲਾ ਡਿਸਕਾਊਂਟ, ਪੈਂਹਠ ਪੈਂਤੀ ਹਜ਼ਾਰ ਦੇ ਮਿਲਣਗੇ ਤੁਹਾਨੂੰ। ਸਿੰਪਲ ਗਿਆਰਾਂ ਹਲ ਆ, ਫਰੇਮ ਇਹਨਾਂ ਦੀ ਬਹੁਤ ਹੈਵੀ ਆ। ਇਹ ਆ ਗਏ ਜੀ ਉਦੋਂ ਤੇਰਾਂ ਦੇ ਹਲ, ਰੇਟ ਹਜ਼ਾਰ ਦੇ, ਪੈਂਹਠ ਹਜ਼ਾਰ ਦਾ, ਦੋ ਹਜ਼ਾਰ ਡਿਸਕਾਊਂਟ। ਠੀਕ ਹੈ ਜੀ।
ਬੜੇ ਭਾਰੇ ਵੀ ਨਹੀਂ ਚੰਗੇ ਰਹਿੰਦੇ।
ਇਹ ਵੀ ਤੇਰਾਂ, ਇਹ ਪੰਦਰਾਂ ਆ ਗਏ, ਸੱਠ ਹਜ਼ਾਰ ਦੇ, ਦੋ ਹਜ਼ਾਰ ਡਿਸਕਾਊਂਟ, ਅਠਵੰਜਾ ਹਜ਼ਾਰ ਦੇ। ਇਹ ਇਹ ਫੋਲਡਿੰਗ ਮਾਡਲ ਸੀ, ਇਹ ਵਿਦਆਊਟ ਫੋਲਡਿੰਗ ਨੇ, ਇਹ ਪੰਤਾਲੀ ਹਜ਼ਾਰ ਦੇ ਨੇ। ਤਿੰਨ ਕੁਆਂਟਲ ਸੱਠ ਕਿਲੋ ਉਹਨਾਂ ਦਾ weight ਆ। ਅੱਜ ਜਿਵੇਂ ਆਪਣੇ ਡਬਲ ਐਮ ਪੀ ਪਲਾਉ ਹੁੰਦੇ ਨੇ ਸਿੰਗਲ ਵਾਲੇ, ਜੇ ਕਿਸੇ ਨੇ ਮਤਲਬ ਇਹ ਲੈਣਾ, ਇਹਦਾ ਰੇਟ ਘੱਟ ਹੁੰਦਾ। ਆ ਖੜਾ ਏ, ਜੇ ਦੋ ਵਾਲਾ, ਤਿੰਨ ਵਾਲਾ, ਜਿਹੜਾ ਮਰਜ਼ੀ ਬਣਾ ਲਓ, ਸਾਰੇ ਬਣਾਉਂਦੇ ਨੇ ਇਹ। ਇਹ ਕੁੱਲ ਤੁਹਾਨੂੰ ਸੱਠ ਹਜ਼ਾਰ ਦਾ ਮਿਲੂਗਾ, ਤਿੰਨ ਕੁਆਂਟਲ ਸੱਤਰ ਕਿਲੋ ਉਹਨਾਂ ਦਾ weight ਆ, ਦੋ ਹਜ਼ਾਰ ਡਿਸਕਾਊਂਟ। ਆ ਆ ਗਏ ਜਿਹੜੇ ਆਪਾਂ ਗੱਲ ਕਰਦੇ ਆ ਵੀ ਦੋਨੋਂ ਸਾਈਡ ਹਾਈਡ੍ਰੋਲਿਕ, ਇਹ ਹੈਗੇ ਨੇ ਇੱਕ ਲੱਖ ਸੱਠ ਹਜ਼ਾਰ ਦੇ, ਸਾਢੇ ਛੇ ਕੁਆਂਟਲ ਇਹਨਾਂ ਦਾ weight ਆ, ਪੰਜ ਹਜ਼ਾਰ ਡਿਸਕਾਊਂਟ, ਇੱਕ ਪਚਵੰਜਾ ਦੇ ਉਰੇ ਮੇਲੇ ਤੇ ਨੇ।
ਇਹਦੇ ਵਿੱਚ ਤੁਸੀਂ ਤਿੰਨ ਵਾਲਾ ਲੈ ਸਕਦੇ ਹੋ, ਚਾਰ ਵਾਲਾ ਲੈ ਸਕਦੇ ਹੋ, ਦੋ ਵਾਲਾ ਲੈ ਸਕਦੇ ਹੋ, ਸਾਰੀ ਲੈ ਸਕਦੇ ਹਾਂ ਆਪਾਂ, ਠੀਕ ਆ। ਅੱਗੇ ਆ ਗਿਆ ਇਹਨਾਂ ਦਾ ਜੀ ਇੱਕ ਲੱਤ, ਇਹ ਤਾਂ ਚਲੋ ਸਭ ਫੇਰਦੇ ਨੇ। ਇਹ ਆ ਗਿਆ ਇਹਨਾਂ ਦਾ ਹੈਰੋਂ ਦਾ ਕੰਪੈਕਟ ਮਾਡਲ ਕਹਿ ਦਿੰਦੇ ਆਪਾਂ ਇਹਨੂੰ। ਡਰਾਈਵਰ ਨੂੰ ਥੱਲੇ ਉਤਰਨ ਦੀ ਲੋੜ ਨਹੀਂ, ਹਾਈਡ੍ਰੋਲਿਕ ਲੱਗਿਆ ਹੋਇਆ, ਤੁਸੀਂ ਉੱਤੇ ਬੈਠੇ ਨਹੀਂ, ਆਪਦਾ ਸਾਰਾ ਕੰਮ ਕਰਨਾ। ਇਹਨਾਂ ਦਾ ਰੇਟ ਹੈਗਾ ਜੀ ਵੀਹ ਦਾ ਸੈੱਟ ਆ, ਇੱਕ ਸਤਵੰਜਾ, ਦਸ ਕੁਆਂਟਲ ਸੱਠ ਕਿਲੋ ਦਾ weight ਆ ਜੀ। ਡਿਲੀਵਰੀ ਹੋਮ ਡਿਲੀਵਰੀ ਫ੍ਰੀ, ਜੇ ਆਪਾਂ ਬੁੱਕ ਕਰਾਉਂਦੇ ਆ ਤਾਂ ਤੁਹਾਨੂੰ ਹੋਮ ਡਿਲੀਵਰੀ ਫ੍ਰੀ ਮਿਲੂਗੀ। ਆਹ ਹੈਰੋਂ ਆ ਜਿਹੜੀ ਤੁਹਾਨੂੰ ਮੈਂ ਦਿਖਾਉਣਾ, ਇਹਦੀ ਪੂਰੀ ਤੁਹਾਨੂੰ ਡਿਟੇਲ ਦਵਾਂਗੇ। ਅੱਗੇ ਆ ਗਿਆ ਜਿੰਦਰਾ ਇਹਨਾਂ ਦਾ ਤਵੀ ਵਾਲਾ, ਬਹੁਤ ਹੈਵੀ ਜਿੰਦਰਾ, ਪੈਂਤੀ ਹਜ਼ਾਰ ਦਾ ਤੁਹਾਨੂੰ ਮਿਲੂਗਾ, ਹਜ਼ਾਰ ਰੁਪਇਆ ਡਿਸਕਾਊਂਟ ਆ। ਤੇ ਆਹ ਆ ਗਈ ਇਹਨਾਂ ਦੀ ਸਿੰਪਲ ਹੈਰੋਂ ਬਿਨਾਂ ਹਾਈਡ੍ਰੋਲਿਕ ਤੋਂ, ਕਿਸੇ ਨੂੰ ਇਹ ਪਸੰਦ ਹੁੰਦੀ ਆ ਤਾਂ ਉਹ ਇਹ ਲੈ ਸਕਦਾ। ਇਹ ਆ ਗਈ ਇਹਨਾਂ ਦੀ ਸੈਂਟਰ ਹਿੱਸੇ ਵਾਲੀ, ਦੋ ਚਾਰ ਛੇ ਬਾਰਾਂ ਬਾਰਾਂ ਦਾ ਸੈੱਟ ਆ ਜੀ।
ਤਿੰਨ ਲੱਖ ਦੀ ਵੀ ਪੂਰੀ।
ਚੌਵੀ ਡਿਸਕਾਂ ਜੀ, ਦੋ ਅੱਸੀ ਦੀ ਰੇਟ ਹੈ ਇਹਦਾ ਤੇ ਪੱਚੀ ਹਜ਼ਾਰ ਦੇ ਟਾਇਰ ਨੇ। ਇਹ ਪੈ ਗਈ ਤਿੰਨ ਲੱਖ ਪੰਜ ਹਜ਼ਾਰ ਦੀ, ਡਿਸਕਾਊਂਟ ਤਿੰਨ ਹਜ਼ਾਰ ਰੁਪਈਆ, ਰਹਿ ਗਈ ਤਿੰਨ ਲੱਖ ਦੋ ਹਜ਼ਾਰ ਦੀ। ਇਹਦਾ weight weight ਵੀਹ ਕੁਆਂਟਲ ਪੰਜਾਹ ਕਿਲੋ। ਇਹਦਾ ਫਾਇਦਾ ਕੀ ਆ ਮੇਲੇ ਤੇ? ਡਿਲੀਵਰੀ ਫ੍ਰੀ, ਤੁਹਾਨੂੰ ਹੋਮ ਡਿਲੀਵਰੀ ਘਰੇ ਮਿਲੂਗੀ। ਬੁੱਕ ਕਰਾਓ ਤਾਂ ਉੱਥੋਂ ਪਲਾਂਟ 'ਚੋਂ ਸਿੱਧੀ ਡਿਲੀਵਰੀ ਤੁਹਾਡੇ ਘਰੇ ਜਾਊਗੀ। ਬਹੁਤ ਹੈਵੀ ਆ, ਹਾਈਡ੍ਰੋਲਿਕ ਆ ਸਾਰੀ। ਇਹਦਾ ਸਮਝ ਲਓ ਤੁਸੀਂ ਜਿੱਦਾਂ ਹਲ ਚਲਾਉਣੇ ਨੇ ਉਦਾਂ ਇਹਨੂੰ ਚਲਾਉਣਾ ਆਪਾਂ, ਨਾ ਖੂੰਜੇ ਖਾਂਜੇ ਉੱਪਰ ਥੱਲੇ ਹੋਣ, ਐਨ ਪੱਧਰ ਚੱਲੂਗੀ।